ਤੁਹਾਨੂੰ ਬੁਲਾਉਂਦੇ ਸੀ, ਆਏ ਨਹੀਂ। ਕਹਿੰਦੇ, ਮਹਾਰਾਜ ਕਿਰਪਾ ਕਰੋ, ਭੁੱਲ ਹੋ ਗਈ, ਅਸੀਂ ਇਸ ਤਰ੍ਹਾਂ ਸਮਝਦੇ ਸੀ ਆਪ ਜੀ ਨੇ ਸਾਰੀਆਂ ਦਾਤਾਂ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਦੇ ਦਿੱਤੀਆਂ ਹਨ, ਤੁਹਾਡੀ ਬੰਸ ਇਵੇਂ ਰਵੇਗੀ। ਮਹਾਰਾਜ ਜੀ ਨੇ ਉਸ ਵੇਲੇ ਵਰ ਦਿੱਤੇ, ਤੁਹਾਨੂੰ ਕਿਸੇ ਵਸਤੂ ਦੀ ਕਮੀ ਨਹੀਂ ਆਵੇਗੀ, ਸਾਰੀਆਂ ਵਸਤੂਆਂ ਬੇਅੰਤ ਰਹਿਣਗੀਆਂ। ਜਿਸ ਵੇਲੇ ਸਾਰੇ ਬਚਨ ਹੋਏ, ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕੀਤੀ, ਕਹਿੰਦੇ, ਮਹਾਰਾਜ ਤੁਸੀਂ ਸਤਿਨਾਮ ਵਾਹਿਗੁਰੂ ਦਾ ਨਾਮ ਦਿੱਤਾ ਹੈ ਵੀ ਸਾਰੇ ਜਪਣ, ਕਿਰਪਾ ਕਰੋ ਉਹਦੇ ਅਰਥ ਵੀ ਦੱਸ ਦਿਓ। ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਅਸ਼ਟਕ ਆਉਂਦਾ ਹੈ, ਉਹਦੇ ਵਿੱਚ ਵਾਹਿਗੁਰੂ ਦੇ ਕੱਲੇ ਕੱਲੇ ਅੱਖਰ ਦੇ ਅਰਥ ਕੀਤੇ ਹਨ। ਤੇ ਨਾਲ ਹੀ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰੂ ਮਹਾਰਾਜ ਜੀ ਦਾ ਅਦਬ ਕਰਦਿਆਂ ਹੋਇਆਂ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਰਪਾ ਕੀਤੀ ਹੈ। ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਈ ਪਦਵੀ ਦਿੱਤੀ ਸੀ। ਉਸ ਵੇਲੇ ਦੀ ਸੇਵਾ ਤੋਂ ਅੱਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਪੰਜ ਸਿੱਖ ਭੇਜ ਕੇ ਬੁਲਾਇਆ, ਨਾਲ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਡੇ ਸੁਪੁੱਤਰ ਨੂੰ ਗੁਰੂ ਘਰ ਦੀ ਵਿੱਦਿਆ ਦਿਓ, ਜੋ ਗੁਰੂ ਘਰ ਦੀ ਸੁਭ ਸਿੱਖਿਆ ਹੈ ਉਹ ਪੜ੍ਹਾਉਣੀ ਕਰੋ। 35 ਪੱਟੀ ਪੜ੍ਹਾ ਕੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਵਿੱਦਿਆ ਗ੍ਰਹਿਣ ਕਰਾਈ। ਆਪ ਜੀ ਜਲਦੀ ਸਾਰੀ ਮਹਾਰਤ ਹਾਸਲ ਕਰਕੇ ਸਾਰਾ ਕੁਝ ਜਾਣੀ ਜਾਣ ਸਨ ਛੇਵੇਂ ਪਾਤਸ਼ਾਹ ਮਹਾਰਾਜ ਜੀ। ਇਸ ਤਰ੍ਹਾਂ ਵਿੱਦਿਆ ਪ੍ਰਾਪਤ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਘਰ ਦਾ ਉਹਨਾਂ ਨੂੰ ਗੁਰਤਾ ਗੱਦੀ ਉਸ ਤੋਂ ਉਪਰੰਤ ਬਾਅਦ ਪ੍ਰਾਪਤ ਹੋਈ। ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਲਿਆਂ ਦਾ ਬਦਲਾ ਲਿਆ ਗਿਆ। ਇਹ ਸਾਰੇ ਕਾਰਜ ਕਰਦਿਆਂ ਹੋਇਆਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਉਸ ਵੇਲੇ ਚੰਦੂ ਨੇ ਬਾਦਸ਼ਾਹ ਨੂੰ ਕਹਿ ਕੇ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰਵਾਇਆ। ਉਥੇ ਸਤਿਗੁਰੂ ਮਹਾਰਾਜ ਜੀ ਕਈ ਸਮਾਂ ਰਹੇ, ਕਿੰਨਾ ਚਿਰ। ਉਥੋਂ 52 ਰਾਜੇ ਰਿਹਾ ਕਰਾਏ, ਬਾਬਾ ਬੁੱਢਾ ਸਾਹਿਬ ਜੀ ਗਏ, ਘੋੜਿਆਂ ਨੂੰ ਉੱਥੇ ਸੇਵਾ ਕੀਤੀ ਬਹੁਤ ਬਾਬਾ ਬੁੱਢਾ ਸਾਹਿਬ ਜੀ ਨੇ। ਜਦੋਂ ਵੇਖਿਆ ਨਾ ਮਜਨੂੰ ਟਿੱਲੇ ਜਾ ਕੇ ਵੀ ਘੋੜੇ ਬੜੇ, ਉਹਨਾਂ ਦਾ ਸਰੀਰ ਠੀਕ ਨਹੀਂ, ਪਾਸੇ ਆਸੇ ਲਿਜਾ ਕੇ ਉਹਨਾਂ ਨੂੰ ਸਾਰਿਆਂ ਦੀ ਸੇਵਾ ਸੰਭਾਲੀ। ਜਿਸ ਵੇਲੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਬਾਹਰ ਆਏ ਕਿਲੇ ਦੇ ਵਿੱਚੋਂ, ਰਾਜਿਆਂ ਨੂੰ ਰਿਹਾ ਕਰਵਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲੇ, ਘੋੜਿਆਂ ਦੇ ਦਰਸ਼ਨ ਕੀਤੇ, ਵੇਖੇ ਘੋੜਿਆਂ ਨੂੰ ਪਾਤਸ਼ਾਹ ਨੇ। ਉਸ ਵੇਲੇ ਮਹਾਰਾਜ ਜੀ ਨੇ ਵਰ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਨੂੰ, ਤੁਹਾਡੇ ਨਾਂ ਤੋਂ ਵੀ ਪੰਥ ਚੱਲੇਗਾ। ਬੁੱਢਾ ਦਲ ਉਦੋਂ ਤੋਂ ਸਤਿਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਅਨੁਸਾਰ।
ਇਸ ਪ੍ਰਕਾਰ ਐਸੇ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਅੱਜ ਆਪਾਂ ਸਤਿਗੁਰੂ ਮਹਾਰਾਜ ਜੀ ਦੇ ਪਾਸ ਸਜੇ ਹਾਂ। ਮਹਾਰਾਜ ਜੀ ਅੱਗੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰੋ, ਜੋ ਆਪ ਜੀ ਨੇ ਸੁੱਭ ਸਿੱਖਿਆ ਜੀਵਨ ਕਾਲ ਅੰਦਰ ਰਹਿ ਕੇ ਭਾਈ ਰੂਪੇ ਆਦਿਕ ਸਿੱਖਾਂ ਨੂੰ, ਕਿੰਨੇ ਕਿੰਨੇ ਪ੍ਰੇਮੀ ਸਿੱਖ ਹੋਏ ਭਾਈ ਰੂਪ ਚੰਦ ਕੀ ਬੰਸ ਦੇ ਅੰਦਰੋਂ। ਇਸੇ ਪ੍ਰਕਾਰ ਮਾਲਵੇ ਦੇ ਵਿੱਚ ਮਹਾਰਾਜ ਸਿੱਖੀ ਦਾ ਬੂਟਾ ਲਾ ਦਿੱਤਾ ਤੁਸੀਂ, ਸਾਰੇ ਥਾਵਾਂ ਤੇ ਆਪ ਜੀ ਦੀ ਜੈ ਜੈਕਾਰ ਹੋਈ ਹੈ। ਰਕਬਾ ਨਗਰ ਮਹਾਂਪੁਰਖਾਂ ਦਾ, ਉੱਥੇ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਥਾਨ ਸੀ। ਪਹਿਲਾਂ ਝਿੜਾ ਹੁੰਦਾ, ਸਮਾਂ ਬਤੀਤ ਹੋਇਆ, ਉੱਥੇ ਨਿਹੰਗ ਸਿੰਘਾਂ ਦਾ ਪਹਿਰਾ ਹੋਇਆ। ਬਾਬਾ ਕਰਮ ਸਿੰਘ ਜੀ, ਜਿਸ ਪ੍ਰਕਾਰ ਸੰਤਾਂ ਨੇ, ਗਿਆਨੀ ਜੀ ਉਹਨਾਂ ਨੇ ਦੱਸਿਆ, ਮਹਾਂਪੁਰਖ ਸੰਤ ਬਾਬਾ ਇੰਦਰਜੀਤ ਸਿੰਘ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਵਿੱਦਿਆ ਬਾਬਾ ਕਰਮ ਸਿੰਘ ਜੀ ਤੋਂ ਪ੍ਰਾਪਤ ਕੀਤੀ। ਉਹਨਾਂ ਦੀ ਇੱਕ ਲੱਤ ਵੱਢੀ ਹੋਈ ਸੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਦੀ ਸੇਵਾ ਉਹਨਾਂ ਕੋਲੇ ਸੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਨੂੰ ਉਹਨਾਂ ਨੇ ਸਵੇਰੇ ਆਸਣ ਲਾ ਲੈਣਾ, ਸਾਹਮਣੇ ਬੈਠੇ ਰਹਿਣਾ। ਆਸਣ ਦੇ ਥੱਲੋਂ ਜੇ ਕਿਸੇ ਨੇ ਵਸਤੂ ਮੰਗਣੀ, ਉਹ ਦੇਈ ਜਾਣੀ। ਸਾਰੀ ਦਿਹਾੜੀ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ ਆਉਂਦੀ। ਤੇ ਆਪ ਉਹਨਾਂ ਨੇ ਪ੍ਰਸ਼ਾਦਾ ਛਕਿਆ ਕਰਨਾ ਰਾਤ ਨੂੰ 9-10 ਵਜੇ ਦੇ ਸਮੇਂ ਨਾਲ। ਵਿਵੇਕ ਦਾ ਪਹਿਰਾ ਸੀ। ਕਹਿੰਦੇ ਬਾਬਾ ਜੀ ਕਹਿੰਦੇ ਸਾਨੂੰ ਕਹਿਣਾ, ਭੁਝੰਗੀਆ, ਜੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉੱਤੇ ਮੱਖੀ ਆਣ ਕੇ ਬਹਿ ਜੇ, ਕਾਹਦਾ ਵਿਵੇਕ, ਕੀ ਪਤਾ ਕਿੱਥੋਂ ਉੱਡ ਕੇ ਆਈ। ਰਾਤ ਨੂੰ ਕਹਿੰਦੇ ਉਹਨਾਂ ਨੇ ਤੁਰਤ ਪਲਾ, ਆਪਾਂ ਚਟਨੀ ਕਹਿ ਦਿੰਦੇ, ਫੌਜਾਂ ਦੇ ਵਿੱਚ ਤੁਰਤ ਪਲਾ ਕਿਹਾ ਜਾਂਦਾ। ਉਹ ਤੁਰਤ ਪਲਾ ਕਹਿੰਦੇ ਘੰਟਾ ਘੰਟਾ ਰਗੜੀ ਜਾਣਾ, ਥੋੜੇ ਜਿਹੇ ਚੌਪਈ ਸਾਹਿਬ ਦੀਆਂ ਬਾਣੀ ਹੋਰ, ਚੰਡੀ ਦੀ ਵਾਰ ਹੋਰ, ਬੇਅੰਤ ਬਾਣੀਆਂ ਪੜ੍ਹੀ ਜਾਣੀਆਂ। ਕਹਿੰਦੇ ਥੋੜੇ ਚਿਰ ਬਾਅਦ ਉਹਨਾਂ ਨੇ ਹੱਥ ਐ ਕਰਕੇ ਕਹਿਣਾ, ਅਜੇ ਨਹੀਂ, ਅਜੇ ਕੱਚੀ ਹੈ, ਵੀ ਮਰਿਆ ਨਹੀਂ ਕਹਿੰਦੇ। ਇਸ ਤਰ੍ਹਾਂ ਉਹਨਾਂ ਨੇ ਆਪਣਾ ਪਹਿਰਾ ਨਿਭਾਇਆ। ਇਸ ਤਰ੍ਹਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬੇਅੰਤ ਕੌਤਕ ਵਰਤਾਏ, ਕਸ਼ਮੀਰ ਦੇ ਅੰਦਰ ਮਾਈ ਨੂੰ ਦਰਸ਼ਨ ਦਿੱਤੇ। ਇਸੇ ਪ੍ਰਕਾਰ ਨਾਨਕ ਮਤੇ ਸਤਿਗੁਰੂ ਮਹਾਰਾਜ ਜੀ ਦਾ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਦਾ ਪਿੱਪਲ ਸਾੜਿਆ, ਸਿੱਧਾਂ ਨੇ ਉੱਥੇ ਜਾ ਕੇ ਮਹਾਰਾਜ ਜੀ ਨੇ ਕਿਰਪਾ ਕੀਤੀ। ਸਾਰਾ ਉਸ ਬਾਣੀ ਪੜ੍ਹ ਕੇ ਕਹਿੰਦੇ, ਭਾਈ ਜਲ ਦਾ ਛੱਟਾ ਦੇ ਦਿਓ, ਹਰਿਆ ਹੋ ਗਿਆ। ਐਸੇ ਕੌਤਕ ਕਰਨ ਵਾਲੇ ਛੇਵੇਂ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦਾ ਆਪਾਂ ਪਾਵਨ ਪੁਰਬ ਮਨਾ ਰਹੇ ਹਾਂ। ਮਹਾਂਪੁਰਖਾਂ ਦੀ ਕਿਰਪਾ ਸਦਕਾ ਹਰ ਵਾਰੀ ਤੁਸੀਂ ਆਪ ਜੀ ਦਰਸ਼ਨ ਵੀ ਕਰਦੇ ਹੋ, ਗੁਰੂ ਘਰ ਦੀ ਕਥਾ ਵਿਚਾਰ ਵੀ ਸੁਣਦੇ ਹੋ।
ਮੇਰਾ ਤਾਂ ਡਰ ਹੈ, ਜਿਵੇਂ ਮਹਾਂਪੁਰਖ ਬੇਅੰਤ, ਉਹ ਕਹਿੰਦੇ ਵੀ, ਕਹਿੰਦੇ ਮੇਰਾ ਦਾਦਾ ਉਹ ਬੜਾ ਬਲਵਾਨ ਸੀ, ਕਹਿੰਦੇ ਤੂੰ ਕਹਿੰਦੇ ਮੇਰੇ ਤੋਂ ਨਹੀਂ। ਇਸ ਤਰ੍ਹਾਂ ਮਹਾਂਪੁਰਖਾਂ ਨੇ ਬੇਅੰਤ ਵਿੱਦਿਆ ਪੜ੍ਹੀ ਪੜ੍ਹਾਈ ਸਿੰਘਾਂ ਨੂੰ, ਸਾਨੂੰ ਵੀ ਥੋੜ੍ਹੀ ਜਿਹੀ ਦਾਤ ਦਿੱਤੀ। ਆਪ ਸੰਗਤ ਦੇ ਦਰਸ਼ਨ ਗਿਆਨੀ ਵੀ ਉਹਨਾਂ ਨੇ ਕਰਵਾਏ ਹਨ। ਮੈਂ ਆਪ ਜੀ ਦੇ ਕੋਲੇ ਪਹੁੰਚਿਆ, ਸਾਰੀ ਸੰਗਤ ਦੇ ਦਰਸ਼ਨ ਕਰਕੇ ਬਹੁਤ ਮਨ ਨੂੰ ਇਹ, ਜਿਵੇਂ ਉਹਨਾਂ ਨੇ ਬਚਨ ਕਿਹਾ ਸੀਗਾ ਵੀ ਸੰਗਤ ਬੜੇ ਪ੍ਰੇਮ ਨਾਲ ਬੈਠਦੀ ਹੈ, ਉਸੇ ਪ੍ਰਕਾਰ ਹੀ ਉਹ ਸਾਰਾ ਕਾਰਜ ਹੋਇਆ। ਆਪਾਂ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਕੇ ਪਾਵਨ ਪਵਿੱਤਰ ਪੁਰਬ ਨੂੰ ਮਨਾ ਰਹੇ ਹਾਂ, ਹੋਰ ਵੀ ਪ੍ਰੇਮ ਸ਼ਰਧਾ ਨਾਲ। ਤੇ ਮਹਾਰਾਜ ਜੀ ਅੱਗੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰੋ, ਜਿਸ ਪ੍ਰਕਾਰ ਆਪ ਜੀ ਨੇ ਸਿੱਖਾਂ ਦੇ ਅੰਦਰ ਪ੍ਰੇਮ ਭਾਵਨਾ ਭਰੀ, ਜੋ ਆਪ ਜੀ ਦੇ ਅਸਲੀ ਸਿੱਖੀ ਉਹਨਾਂ ਗੁਰਮੁਖਾਂ ਦੇ ਸਾਨੂੰ ਦਰਸ਼ਨ ਹੀ ਹੋ ਜਾਣ ਜਿਹੜੇ ਐਸੇ ਸਿੱਖ ਹਨ, ਜਿਸ ਕਰਕੇ ਸਾਡਾ ਜੀਵਨ ਸਫਲਾ ਹੋ ਜਾਵੇ। ਐਸੇ ਮਹਾਂਪੁਰਖ ਸਤਿਗੁਰੂ ਮਹਾਰਾਜ ਜੀ ਕੇ ਪਾਵਨ ਪਵਿੱਤਰ ਪੁਰਬਾਂ ਨੂੰ ਮਨਾ ਰਹੇ ਹਾਂ। ਮਹਾਰਾਜ ਜੀ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ।